ਲੱਗਣੇ ਜਿੱਦਾ ਨਾਲੇ ਤੋਂ ਬਾਹਰ ਆਇਆ ਉਹਪਰਾ ਇੰਜਣੇ ਤਾਂ ਹੋਣਾ ਵਾ ਆਹੋ ਉਹਪਰਾ ਜਿੱਦਾਂ ਦੀ ਤੇਰੀ ਗੱਡੀ ਦੀ ਕੰਡੀਸ਼ਨ ਹੈ ਮੈਨੂੰ ਲੱਗਦਾ ਇੰਜਣ ਹੀ ਨਹੀਂ ਹੋਣਾ ਵਿੱਚ ਕੀ ਮਤਲਬ ਐਦਾਂ ਦੀ ਬਣਾਉਣੀ ਕਿ ਖਲੋਤੀ ਸੋਹਣੀ ਲੱਗੇ ਉਹ ਯਾਰ ਵੋਟਾਂ ਦਿਖਲੋਣੀ ਏ ਉਹ ਯਾਰ ਹਲੋ ਮਿਸਤਰੀ ਉਹ ਗੱਡੀ ਬਣਾਉਂਦੇ ਆ ਵਾ ਲੈ ਹੋਰ ਥੱਲੇ ਪਾਸਪੋਰਟ ਬਣਾਉਂਦੇ ਆ ਵਾ ਪਿਓ ਜਿਹੀਆਂ ਗੱਲਾਂ ਕਰਦੇ ਆ ਯਾਰ ਮੈਂ ਗੱਲ ਤੋਰੀ ਤੇ ਨਾ ਗੱਡੀ ਬਣਾਉਂਦੇ ਆ ਤੈਨੂੰ ਅੱਛਾ ਪਤਾ ਨਹੀਂ ਤੈਨੂੰ ਤੇ ਮੇਨ ਮਿਸਤਰੀ ਇੱਥੇ ਤੁਸੀਂ ਆ ਓ ਯਾਰ ਮੈਂ ਸੋਚਉਂਦਾ ਵਾ ਮਿਸਤਰੀ ਕਿਹਦਾ ਹੁੰਦਾ ਮੈਂ ਉਹ ਮਤਲਬ ਕੰਮ ਹੁੰਦਾ ਨਾ ਤੈਨੂੰ ਗੱਡੀ ਦਾ ਆਹੋ ਆ ਫਿਰ ਆ ਮੇਰੀ ਗੱਡੀ ਵੇਖਣੀ ਆ ਲਾਈ ਮੈਂ ਆ ਲਾਲ ਗੱਡੀ ਤੇਰੀ ਆ ਆ ਵਾਹੋ ਹਾਂ ਆ ਗੱਡੀ ਆਹ ਵਾਹੋ ਯਾਰ ਆ ਗੱਡੀ ਆ ਮੇਰਾ ਇੱਥੇ ਭਾ ਘਟਾਈ ਬੜਾ ਜਿਵੇਂ ਆ ਇਹ ਕੀ ਗੱਲ ਘਟਾ ਸਟਾਰਟ ਵਾਏ ਮੇਰਾ ਟਾਈਮ ਨਹੀਂ ਲੱਗਾ ਗੱਡੀ ਚ ਆਉਂਦਾ ਆਹੋ ਉਹ ਮੈਂ ਤੁਹਾਨੂੰ ਗੱਡੀ ਉਹਦੀ ਫਿਕਰ ਨਾ ਕਰ ਤੂੰ ਪਾ ਇਦਾਂ ਆ ਗੱਲ ਕਿ ਗੱਡੀ ਜਿਹੜੀ ਆ ਨਾ ਯਾਰ ਇਹ ਰੇਸ ਨਹੀਂ ਚੁੱਕਦੀ ਤੂੰ ਚੋਕ ਕੇ ਖੜਨੀ ਕਿੱਥੇ ਰੇਸ ਆ ਯਾਰ ਕਹਿਨ ਦਾ ਮਤਲਬ ਰੇਸ ਨਹੀਂ ਚੱਲਦੀ ਇਹਦੀ ਰੇਸ ਚੈੱਕ ਕਰ ਬੋਦੀ ਗੱਲਾਂ ਨਾ ਮਾਰ ਯਾਰ ਰੇਸ ਨਹੀਂ ਚੁੱਕਦੀ ਇਹ ਕੀ ਗੱਲ ਅੰਦਰੋਂ ਤੇ ਗੱਡੀ ਨਗਰ ਕੌਂਸਲਾ ਲਿਆਂਦੀ ਲੱਗਣ ਦੀ ਐ ਉਹ ਗੰਦੀ ਬੜੀ ਐ ਯਾਰ ਗੱਡੀ ਤੇਰੀ ਰੇਸ ਕੀ ਚੁੱਕੇ ਉਹ ਸਵਾਹ ਚੁੱਕੇ ਤੇਲ ਘਟਵਾ ਤੇਲ ਆਓ ਇੱਚ ਤੇਲ ਪੈਂਦਾ ਵਾ ਲੈ ਉਹ ਰੇਚ ਸਟਿੰਗ ਪੈਂਦੀ ਆ ਭਰਾ ਤੇਲ ਹੀ ਪੈਂਦਾ ਗੱਡੀ ਚ ਹੋਗਾ ਤੂੰ ਕੰਦੇ ਆ ਉਹ ਨਹੀਂ ਮੈਨੂੰ ਨਹੀਂ ਪਤਾ ਕਿ ਬ੍ਰੇਕ ਦਾ ਵੀ ਕੋਈ ਤੇਲ ਹੁੰਦਾ ਵਾ ਆਓ ਅਛਾ کی بنجوں گا لو نا بنجوں گی او تھوڑا آئل پادا گے نا ٹھیک ہو ٹھیک ہے چل پھر ہیں بریک والا کم ہو گیا اور یار اچے نا او چیک کر ہی مگر ਧੂਆਂ ਬੜਾ ਮਾਰਦੀ ਆ ਯਾਰ ਗੱਡੀ ਨਾ ਇੱਥੇ ਮਾਰਦੀ ਆ ਧੂਆਂ ਆਹੋ ਆਹੋ ਇਹਦੇ ਵੇਹਾਂ ਬੜਾ ਠਾਹਾਂ ਕਿ ਕੋਈ ਬੀੜੀ ਤੇ ਨਹੀਂ ਪੀਂਦਿਆ ਤੂੰ ਤੂੰ ਮਕੈਨਿਕ ਆ ਯਾਰ او یار ਗੱਡੀਆਂ ਧੂਆਂ ਹੀ ਮਾਰਦੀਆਂ ਆਪਾਂ ਹੋਰ ਤੇਰੀ ਗੱਡੀ ਚੋਂ ਤੀਰ ਵਜਨ ਨਿਕਲ ਕੇ او میری ਸੁਣ ਲੈ ਗੱਲ ਮੈਂ ਤੇਰੇ ਗਰੀਸ ਨਾਲ ਹੱਥ ਲਬੇੜ ਕੇ ਚਪੇੜ ਮਾਰਨੀ ਆ ਤੂੰ ਮੈਨੂੰ ਦੱਸਦਾ ਇਲਾਜ ਕੀ ਐਵੇਂ ਪਕਾਈ ਨਾ ਮਾਰ ਨਾ ਤੇ ਤਾਂ ਇਹੋ ਆ ਭਾਜੀ ਇਹ ਤਾਂ ਤੂੰ ਹਰ ਗੱਡੀ ਨੇ ਮਾਰਨਾ ਹੁੰਦਾ ਕੋਈ ਇਲਾਜ ਨਹੀਂ ਹੈ ਮਤਲਬ ਠੀਕ ਆ ਠੀਕ ਹੋ ਗਈ ਪ੍ਰੋਬਲਮ ਵਾਲੀ ਗੱਲ ਕੋਈ ਨਹੀਂ ਕੋਈ ਪ੍ਰੋਬਲਮ ਨਹੀਂ ਆ ਇਹ ਗੰਦੀ ਬੜੀ ਗੱਡੀ ਆ ਤੇਰੀ ਕੀਤੀ ਕੀ ਗੱਲ ਹੈ ਫਿਲਮ ਚ ਕੰਮ ਕਰਕੇ ਆਈ ਆ ਉਹ ਮੈਂ ਕਿਹਾ ਟਾਈਮ ਨਹੀਂ ਲੱਗਾ ਭਰਾ ਟਾਈਮ ਕਿਉਂ ਨਹੀਂ ਲੱਗਾ ਤੇਰਾ ਯਾਰ ਇਹਨੂੰ ਮੀਂਹ ਚ ਲਾ ਛੱਡ ਗੱਡੀ ਆਪੇ ਧੁੱਕ ਜੂਗੀ ਔਰ ਕੀ ਹੈ ਇਹਦਾ ਕੰਮ ਕੀ ਹੈ ਹੋਰ ਨਾ ਯਾਰ ਇਹ ਗੱਡੀ ਜੋ ਚਲਾਈਦੀ ਆ ਨਾ ਆਹੋ ਯਾਰ ਇੱਕ ਵੱਕੀ ਨੂੰ ਖਿੱਚਦੀ ਐ ਉਧਰ ਨੂੰ ਜਾਂਦੀ ਆ ਇਹਨੂੰ ਕਵਾੜ ਖਿੱਚਦਾ ਵਪਾ ਯਾਰ ਗੱਡੀ ਨਵੀਂ ਯਾਰ ਤੂੰ ਕਬਾੜ ਚ ਵੇਚਣ ਨੂੰ ਫਿਰਦਾ ਨਵੀਂ ਆ ਗੱਡੀ ਐ ਯਾਰ ਕੀ ਕਰ ਆਹ ਕਿਹੜੇ ਕੇ ਕੌਣ ਕਹਿੰਦਾ ਨਵੀਂ ਗੱਡੀ ਐ ਇਹਨੂੰ ਮੈਂ ਤੁਹਾਨੂੰ ਦੱਸ ਦੇਖ ਵੀ ਸੁਣ ਗੱਲ ਉਹਦਾ ਲਾਜ ਕੀ ਤੂੰ ਦੱਸ ਮੈਨੂੰ ਜਿਹੜੀ ਗੱਡੀ ਖਚੋਂਦੀ ਐ ਸਾਈਡ ਨੂੰ ਓ ਯਾਰ ਐਕਸਲ ਦਾ ਹੋਣਾ ਥੋੜਾ ਜਨਾ ਐਕਸਲ ਦਾ ਸਹੀ ਕਰਦਾ ਕਿ ਕੋਈ ਗੱਲ ਨਹੀਂ ਇਹ ਵੀ ਹੋ ਚੁੱਕਾ ਤੂੰ ਟੈਨਸ਼ਨ ਨਾ ਲੈ ਅੱਛਾ ਐਕਸਲ ਕੀ ਉਹ ਟਾਇਰ ਸੈੱਟ ਕਰ ਦੇਗਾ ਮੈਂ ਕਹਿੰਦਾ ਓਕੇ ਕਰਦਾਂਗੇ ਭਾ ਜੰਮ ਨਾਲੇ ਗੱਲ ਦੱਸ ਮੈਨੂੰ ਨਾ ਕੋਈ ਬੰਦਾ ਕਹਿੰਦਾ ਸਾਡੇ ਉਥੇ ਮਕੈਨਿਕ ਹੀ ਗਾਹ ਕਹਿੰਦਾ ਇਹਦਾ ਇੰਜਨ ਹੋਣਾ ਲਾਵਾ ਵੇਖੇਗਾ ਇੱਕ ਵਾਰੀ ਇੰਜਨੇ ਤਾਂ ਹੋਣਾ ਵਾ ਉਪਰਾਹ ਜਿੱਦਾਂ ਨਹੀਂ ਤੇਰੀ ਗੱਡੀ ਦੀ ਕੰਡੀਸ਼ਨ ਹੈ ਮੈਨੂੰ ਲੱਗਦਾ ਇੰਜਨ ਹੀ ਨਹੀਂ ਹੋਣਾ ਵਿੱਚ ਕੀ ਮਤ ਉਹ ਤੁਹਾਨੂੰ ਲੱਗਦਾ ਕਿ ਜਿਆਦਾ ਇੰਜਨ ਹੈਗਾ ਇਹ ਚ ਜਿਆਪਰਾ ਚੈੱਕ ਕਰਕੇ ਜਾਂ ਖੋਲ ਜਾ ਕੇ ਇੰਜਨ ਚੈੱਕ ਕਰੀਏ ਓਨਲਾਈਨ ਹਾਂ ਏਸੀ ਦੀ ਵੀ ਪੈਪ ਪਾਟੀ ਇਹਦੀ ਹੈ ਏਸੀ ਦੀ ਉਹ ਕੋਈ ਗੱਲ ਨਹੀਂ ਏਸੀ ਨਹੀਂ ਵਿੱਚ ਹਾਂ ਨਹੀਂ ਏਸੀ ਨਾ ਨਾ ਕੀ ਗੱਲ ਕੂਲਰ ਲਾਇਆ ਇਹ ਚ ਉਹ ਭਰਾ ਉਹ ਯਾਰ ਗੱਡੀ ਜੇਸੀ ਹੁੰਦਾ ਵਾ ਉਹ ਗੱਡੀ ਜੇਸੀ ਹੈਗਾ ਹੈਗਾ ਗਰਮੀ ਬੜੀ ਪਿਛਲੇ ਸਾਲ ਅਸੀਂ ਕੱਢ ਕੇ ਘਰੇ ਲਾ ਲਿਆ ਵਾ ਉਹ ਤੁਹਾਡਾ ਸਿੱਧਾ ਉਹ ਮੇਰੀ ਗੱਲ ਸੁਣ ਆ ਵੇ ਇੱਥੋਂ ਨਾ ਗੱਡੀ ਆ ਗਰਮ ਬੜੀ ਹੁੰਦੀ ਹੈ ਤੂੰ ਹੀ ਰੋਟੀਆਂ ਲਾਉਣੀਆਂ ਉੱਤੇ ਯਾਰ ਹਰ ਗੱਡੀ ਗਰਮ ਹੁੰਦੀ ਆ ਯਾਰ ਉਪਰਾਂ ਜ਼ਿਆਦਾ ਗਰਮ ਹੁੰਦੀ ਆ ਖਿੱਚੀਆਂ ਨਹੀਂ ਲੈਂਦੀ ਉਹਦਾ ਇਲਾਜ ਦੱਸ ਤੂੰ ਮੈਨੂੰ ਇਲਾਜ ਇਹਦਾ ਉਹ ਹੈ ਢੋਖੋਲ ਕੇ ਤੇ ਉਹ ਲੂਲ ਚੇਂਜ ਕਰਨਾ ਪੈਣਾ ਵਾ ਕੂਲੈਂਟ ਦਾ ਕੰਮ ਹੋਣਾ ਕੂਲੈਂਟ ਪੈਣਾ ਇੱਥੇ ਪਾਜੀ ਹੈ ਅੱਛਾ ਕੂਲੈਂਟ ਕਰਕੇ ਕੂਲੈਂਟ ਕਰਕੇ ਫਿਰ ਗਰਮ ਘਟ ਹੋਇਆ ਕਰੂ ਘਟ ਹੋਇਆ ਕਰੂ ਨਹੀਂ ਕਰੂ ਯਾਰ ਮੇਰੀ ਸੁਣ ਗੱਲ ਪਾ ਗੱਡੀ ਜਿਹੜੀ ਆ ਨਾ ਇਹ ਇਦਾਂ ਦੀ ਬਣਾਉਣੀ ਕਿ ਖਲੋਤੀ ਸੋਹਣੀ ਲੱਗੇ ਉਹ ਯਾਰ ਵੋਟਾਂ ਚ ਖਲੋਣੀ ਏ ਕਰ ਕੇ ਹੋ ਜਾ ਪਤਾ ਤੁਹਾਨੂੰ ਉਦਾਂ ਦੀ ਤੇਰੀ ਗੱਡੀ ਉਦਾਂ ਦੀ ਲਗਣੀ ਆ ਤੂੰ ਕੇ ਤਾਂ ਕਿਆ ਕਰਨਾ ਇਹਨੂੰ ਆਹ ਵੇ ਘਟਾ ਇੱਥੇ ਜੀ ਸੁਣ ਗੱਲ ਮੇਰੀ ਗੱਡੀ ਕਿੱਥੋਂ ਆਏ ਉਹ ਮੇਰੇ ਗੱਡੀ ਦੇ ਘਟੇ ਦੇ ਮਗਰ ਪੈ ਗਿਆ ਤੂੰ ਚਟ ਕੇ ਸਾਫ਼ ਕਰਦੇ ਆ ਯਾਰ ਚਟ ਕੇ ਕੀ ਸਾਫ਼ ਕਰਨਾ ਸ਼ੀਸ਼ੇ ਦਾ ਵੀ ਕੰਮ ਹੋਇਆ ਇਹ ਦੇ ਆਹੋ ਯਾਰ ਇਹ ਵੀ ਦੱਸਣਾ ਸੀ ਮੈਂ ਤੈਨੂੰ ਕਿ ਚੋਂ ਨਾ ਪਾਣੀ ਵੀ ਸੱਦਾ ਨਹੀਂ ਵਜਦਾ ਤੇ ਜਿਹੜਾ ਸ਼ੀਸ਼ਾ ਨੇ ਗੰਦਾ ਬੜਾ ਰਹਿੰਦਾ ਯਾਰ ਪਤਾ ਨਹੀਂ ਕੀ ਚੱਕਰ ਇਹਦਾ ਵੇਖਣਾ ਪਤਾ ਕੀ ਚੱਕਰ ਪੈ ਗਿਆ ਵਾ ਹਾਂ ਇੱਥੇ ਪਈ ਹੀ ਬਿਠ ਤੇ ਕਿਸੇ ਨੇ ਵਾਈਪਰ ਚਲਾਤਾ ਵਾ ਯਾਰ ਕਮਾਲ ਕਰਦਾ ਹੋਣਾ ਤੂੰ ਇਹ ਕੋਈ ਗੱਲ ਬਣੀ ਆ ਇਹਦਾ ਲਾਜ ਦੱਸ ਕਰਨਾ ਕੀ ਆ ਲਾਜ ਇਹੋ ਵੀ ਤੋਣੀ ਪਹਿਣੀ ਆ ਬਾਜੀ ਨਾਲ ਤੁਸੀਂ ਵੀ ਨਹਾਉਣ ਵਾਲੇ ਹੋ ਜੇ ਤੁਹਾਡੇ ਤੁਸੀਂ ਵੀ ਨਹਾਓ ਮਗਰ ਨਹੀਂਆਂ ਸੀਟਾਂ ਕਿੱਥੇ ਇਹਦੀਆਂ ਉਹ ਯਾਰ ਤੇਰੇ ਵਰਗੇ ਬੱਕਰੇ ਲੱਦ ਕੇ ਖੜਨੇ ਹੁੰਦੇ ਨਾ ਵਿੱਚ ਉਹ ਤਾਂ ਗੱਡੀਆਂ ਯਾਰ ਇਹ ਟੂ ਸੀਟ ਰਵਾ ਇਹਦੇ ਛੋਟਾ ਸੀ ਲੱਗਣ ਡਿਆ ਵਿੱਚ ਉਹ ਮੇਰਾ ਭਰਾ ਬਾਹਰ ਆ ਜਿਹੜੀ ਬਿਮਾਰੀ ਉਹਦਾ ਇਲਾਜ ਕਰ ਤੂੰ ਮੈਨੂੰ ਬਹੁਤੀਆਂ ਸਲਾਮਾਂ ਨਾ ਦੇ ਇੱਧਰ ਗੱਡੀ ਤੇਰੀ ਗੱਡੀ ਚ ਸਪੇਸ ਹੀ ਪਰ ਇਹ ਖੋਲ ਇਹਨੂੰ ਕਿੱਦਾਂ ਖੋਲਦੀ ਉਹ ਤੂੰ ਮਕੈਨਿਕ ਹੈਗਾ ਮੀਆਂ ਯਾਰ ਮਕੈਨਿਕ ਹਾਂ ਔਰ ਮੈਂ ਤਾਂ ਚਾਦਰਾਂ ਵੇਚਣ ਡਿਆ ਮਕੈਨਿਕ ਹੀ ਆ ਆ ਓਏ ਆ ਕੀ ਗੱਡੀ ਆ ਹੈ ਆ ਕੀ ਆ ਮਾਲ ਗੱਡੀ ਐ ਉਹ ਤੂੰ ਬਾਹਰ ਆ ਜਾ ਯਾਰ ਕੋਈ ਇਲਾਜ ਕਰਨਾ ਗੱਡੀ ਦਾ ਤਾਂ ਆਹੀ ਕੰਮ ਕਰਨੇ ਤੂੰ ਆ ਕੀ ਗੱਡੀ ਬਣਾਈ ਐ ਇਹ ਕਿੱਦਾਂ ਦੀ ਗੱਡੀ ਐ ਤੇਰੀ ਯਾਰ ਏਨੇ ਆ ਲਗਣੇ ਜਿਹਦਾ ਨਾਲੇ ਤੋਂ ਬਾਹਰ ਆਇਆ ਹਾਂ ਉਪਰਾ ਉਹ ਤੈਨੂੰ ਗੱਡੀ ਠੀਕ ਕਰਨ ਨੂੰ ਦਿੱਤੀ ਆ ਤੂੰ ਵਿੱਚੇ ਲੁਕਣ ਮੀਟੀ ਖੇਡਣ ਆ ਪਿਆ ਆ ਠੀਕ ਕਰਦੇ ਆ ਗੱਡੀ ਗੱਡੀ ਤੇਰੀ ਬਹੁਤ ਆ ਮਾੜਾ ਹਾਲਵਾ ਟਾਇਰ ਹੈਗੇ ਇਹਦੇ ਲੈ ਇਹ ਉੱਡ ਕੇ ਆਈ ਆ ਉਹ ਟਾਇਰ ਕਿੱਥੇ ਭਾ ਦੇ ਉਹ ਪਰਾ ਤੇਰੇ ਹੱਲ ਪਰਨੇ ਖੋਲੇ ਉਹ ਕਹਿੰਦਾ ਟਿਊਬਾਂ ਪਾਣ ਵਾਲੀਆਂ ਪਹੁੰਚਦੇ ਆ ਕਿਨੇ ਖੋਲੇ ਆ ਉਹ ਦੂਜਾ ਤੇਰਾ ਬੰਦਾ ਤੇਰਾ ਬੰਦਾ ਤੇ ਕਰਦੇ ਨਹੀਂ ਆ ਅਸੀਂ ਉਹਨੇ ਕੱਲੀ ਖੋਲਦੇ ਆ ਕਿਹੋ ਜਾ ਬਗੈਰ ਤਰੀਕੇ ਦਾ ਤੂੰ ਮਕੈਨਿਕ ਕਿਹੜਾ ਹੀ ਭਰਾ ਇਥੇ ਉਦਾਂ ਵੀ ਲੋਕੀ ਤੁਰੇ ਫਿਰਦੇ ਕਿੰਨੇ ਖੋਲੇ ਹੀ ਟਾਇਰ ਟਾਇਰ ਚੋਰੀ ਨਾ ਹੋ ਜਾਂਦੇ ਤੇਰੇ ਭਾ ਤੂੰ ਉਦ ਨਹੀਂ ਕੀਤਾ ਹੈ ਇਹਦੇ ਲੱਗਣ ਵੀ ਚੋੜ ਦਿਆ ਮੈਨੂੰ ਖੋਲੇ ਭਾਜੀ ਮੈਂ ਦਿੰਨ ਆਇਆ ਸੀ ਹਾਂ ਨਾ ਭਾ ਮੈਂ ਨਹੀਂ ਖੋਲੇ ਮੇਰਾ ਭਰਾ ਥੋੜਾ ਪਰੇ ਹੋ ਖਲੋ ਤੂੰ ਦੰਦੀ ਵੜਦਾ ਨਹੀਂ ਲੱਗਦਾ ਕੀ ਮਾਡਲ ਕੀ ਆ ਗੱਡੀ ਐ ਯਾਰ ਮਾਡਲ ਯਾਦ ਨਹੀਂ ਯਾਰ ਮੈਨੂੰ ਇਹਦਾ ਨਾ ਆਰ ਸੀ ਤੇ ਲਿਖਿਆ ਅੰਦਰ ਸੀ ਕਿਥੇ ਦੀ ਆਰ ਸੀ ਆ ਰਹੀ ਆ ਇਹਦੀ ਨਾ ਬਣ ਨਹੀਂ ਦਿੱਤੀ ਆ ਤਾਂ ਫਿਰ ਇਹ ਤਾਂ ਸਿੱਧਾ ਟੈਕਸ ਸਰਟੀਫਿਕੇਟ ਹੀ ਹੋਣਾ ਆ ਆ ਗੱਲ ਬਣੀ ਆਪਾਂ ਇਹਦੀ ਆਰ ਸੀ ਵੀ ਆਉਣੀ ਆਲੇ ਤੇ ਪੂਰੀ ਆਈ ਨਹੀਂ ਹਲੇ ਉਦੋਂ ਦੀ ਨਹੀਂ ਨਹੀਂ ਯਾਰ ਉਹ ਮੈਂ ਨਾਮ ਆਪਣੇ ਕਰਾਉਣੀ ਨਾ ਕਰੀ ਬੜਾ ਆਇਆ ਨਾ ਇੱਥੇ ਬਾ ਕਿੰਨਾ ਕਿੰਨੇ ਦੀ ਲਈ ਸੀ ਇਹ 2 ਲੱਖ ਦੀ ਲਈ ਸੀ ਯਾਰ ਉਦੋਂ ਦਾ ਵੀ ਰਿਕਸ਼ਾ ਲੈ ਲੈਣਾ ਉਪਰਾ ਅਸੀਂ ਕਾਰੋਬਾਰ ਵਾਲੇ ਬੰਦੇ ਆ ਯਾਰ ਭਾਈ ਰਿਕਸ਼ੇ ਚਲਾਉਣੇ ਆ ਜਿਹੜਾ ਕਾਰੋਬਾਰ ਵਾ ਉਹ ਇਹ ਕੰਮ ਕਰ ਨੂੰ ਰੱਖੀ ਯਾਰ ਗੱਡੀ ਤੈਨੂੰ ਕੰਮ ਕਰਨਾ ਆਉਂਦਾ ਵਾ ਯਾਰ ਮਕੈਨਿਕ ਆ ਦੇ ਕੰਮ ਤੇ ਨਾ ਜਾਈ ਤੈਨੂੰ ਦੱਸਾਂ ਮੈਂ ਮੇਰੇ ਭਰਾ ਤੂੰ ਕੀ ਕੁੱਤਾ ਖਾਦਾ ਨਾਸ਼ਤੇ ਦੇ ਵਿੱਚ ਤੂੰ ਧੌਂਕੀ ਚਲੀ ਜਾਣਾ ਤੂੰ ਮੈਨੂੰ ਨਹੀਂ ਲੱਗਦਾ ਮਕੈਨਿਕ ਹੈਗਾ ਨਾ ਤੁਹਾਨੂੰ ਕੋਈ ਕੰਮ ਆਉਂਦਾ ਸਦੀਪਾ ਇੱਧਰ ਆ ਯਾਰ ਛੱਕ ਕੰਮਦਾ ਯਾਰ ਆ ਡਿਮਕੈਨ ਕੀਤੇ ਯਾਰੇ ਤਾਂ ਮੰਦੇ ਤੁਹਾਨੂੰ ਉਹ ਭਰਾ ਪੂਰੇ ਪੁਰਾਣੇ ਸ਼ੰਦੇ ਤੇ ਨਾ ਅੱਡਾ ਸਭ ਤੋਂ ਟੌਪ ਦਾ ਕੰਮ ਚੱਲਦਾ ਵਾ ਪੂਰਾ ਕੀ ਨਾਂ ਤੁਹਾਡੀ ਦੁਕਾਨ ਦਾ ਗਰਨਾਨਾ ਕਾਟਾ ਮੋਬਾਈਲ ਅੱਛਾ ਆਓ ਆ ਭਾਜੀ ਹੁਣੇ ਨਾਲ ਆਇਓ ਇਹ ਆ ਭਾਜੀ ਹੁਣੇ ਪਾ ਲਈ ਸਾਰੀਆਂ ਗੱਡੀਆਂ ਦਾ ਆਪਾਂ ਕੰਮ ਕਰੀਦਾ ਆ ਪੁਰਾਣੇ ਸ਼ਾਲੇ ਗੁਰਨਾਨਗਾਟੋਂ ਵਾਲੇ ਪੁਰਾਣਾ ਸ਼ਾਲਾ ਜਿਹੜੀ ਮਰਜ਼ੀ ਗੱਡੀ ਚਾਹੇ ਪੈਟਰੋਲ ਚਾਹੇ ਡੀਜ਼ਲ ਇੰਜਨ ਦੀ ਰਿਪੇਅਰ ਗੱਡੀਆਂ ਦੀ ਸਰਵਿਸ ਡੀਪੀਐਫ ਦਾ ਕੰਮ ਚਾਹੇ ਗੱਡੀਆਂ ਦੇ ਏਸੀਆਂ ਦਾ ਕੰਮ ਹੋਵੇ ਹੀਟਰਾਂ ਦਾ ਕੰਮ ਹੋਵੇ ਸਾਰਾ ਕੰਮ ਕਰੀਦਾ ਆਪਾਂ ਡੈਂਟਿੰਗ ਪੇਂਟਿੰਗ ਦਾ ਮਤਲਬ ਲੱਗ ਭਗ ਜਿੰਨਾ ਏਜੰਸੀਆਂ 'ਚ ਕੰਮ ਹੁੰਦਾ ਵਾ ਉਹ ਸਾਰਾ ਕਰ ਦਿੰਦਾ ਤੇ ਰੇਟ ਵੀ ਬਿਲਕੁਲ ਜ਼ਿਆਦਾ ਨਹੀਂ ਲੈਂਦਾ ਹੈ ਏਜੰਸੀਆਂ ਨਾਲੋਂ ਘੱਟ ਬਿਲਕੁਲ ਜ਼ਿਆਦਾ ਨਹੀਂ ਅੱਛਾ ਜੀ ਬਿਲਕੁਲ ਤੇ ਮੇਰੀ ਗੱਲ ਸੁਣੋ ਭਾਈ ਆਪਾਂ ਅਹੀਂ ਆਪਣੀ ਗੱਡੀ ਦੀ ਸਰਵਿਸ ਇੱਥੋਂ ਹੀ ਕਰਾਈਦੀ ਆ ਵੈਸੇ ਵੀ ਤੇ ਅੱਜ ਸੰਦੀਪਾ ਨੇ ਸਾਨੂੰ ਮੌਕਾ ਦਿੱਤਾ ਕਿ ਵੀ ਆਪਾਂ ਕਿਹਾ ਵੀਡੀਓ ਬਣਾਉਣੀ ਇੱਕ ਨਾਲੇ ਵੀਡੀਓ ਦੀ ਵੀਡੀਓ ਬਣ ਗਈ ਸਾਡੀ ਨਾਲੇ ਸੰਦੀਪਾ ਕੋਲੋਂ ਇੰਨਾ ਕੰਮ ਕਰਾਈਦਾ ਅੱਜ ਅਸੀਂ ਤੁਹਾਨੂੰ ਰਿਵਰਸ ਕਰਤਾ ਥੋੜਾ ਜਿਹਾ ਕੁਝ ਹੈ ਠੀਕ ਨਹੀਂ ਤੇ ਆਪਾਂ ਹੁਣੀ ਕੰਮ ਬਹੁਤ ਵਧੀਆ ਕਰਦੇ ਆ ਤੁਸੀਂ ਆ ਗੁਰਦਾਸਪੁਰ ਦੇ ਇਲਾਕੇ ਦੇ ਜਿਹੜੇ ਵੀ ਲੋਕ ਹੈਗੇ ਆ ਇੱਥੇ ਆ ਸਕਦੇ ਹੋ ਫੋਨ ਤੇ ਤੁਸੀਂ ਕਹਿੰਦੇ ਯੂਰੀਆ ਦਾ ਵੀ ਕੰਮ ਜਣਾ ਕੀ ਹੁੰਦਾ ਗੱਡੀਆਂ ਦਾ ਆਪ ਵੀ ਨਾ ਆਵੇ ਕੰਮ ਕਰੀਦਾ ਹੈ ਕੋਈ ਸਰਵਿਸ ਕਰਵਾਉਗਾ ਦੇਖੋ ਸਰਵਿਸ ਕਰਵਾਉਗਾ ਤੇ ਉਹਨੂੰ ਇੱਕ ਆਫਰ ਆ ਕਿ ਉਹਦੀ ਗੱਡੀ ਨੂੰ ਸਕੈਨਰ ਫ੍ਰੀ ਲਾਇਆ ਜਾਊਗਾ ਸਕੈਨਰ ਫ੍ਰੀ ਆ ਸਕੈਨ ਨੂੰ ਨਹੀਂ ਲੱਗਣਾ ਪਰ ਇਹਨੂੰ ਨਹੀਂ ਲੱਗਣਾ ਕਿਉਂ ਇਹਦਾ ਟੈਕਸ ਵਈ ਹੁਣ ਹੁਣ ਤੂੰ ਰੁਕ ਜਾ ਯਾਰ ਅੱਛਾ ਭਾਈ ਦੇਖੋ ਜੇ ਤੁਸੀਂ ਗੱਡੀ ਸਰਵਿਸ ਕਰਾਉਣ ਆਓ ਤੇ ਸਕੈਨਰ ਦਾ 5-600 ਰੁਪਈਆ ਲੱਗਦਾ 4-500 ਰੁਪਈਆ ਲੱਗਿਆ ਉਹ ਕੰਮ ਦਾ ਤੁਹਾਡਾ 0 ਰੁਪਈਆ ਤੁਹਾਡੇ ਟੈਸਟ ਸਮਝ ਲਓ ਗੱਡੀ ਦੇ ਸਾਰੇ ਫਰੀ ਹੈ ਨਾ ਬਾਕੀ ਯੂਰੀਆ ਵਾਲਾ ਜਿਹੜੀ ਵੱਡੀਆਂ ਗੱਡੀਆਂ ਉਹਨਾਂ ਦਾ ਵੀ ਕੰਮ ਕਰਦੇ ਭਾਈ ਹੁਣੀ ਹੈ ਨਾ ਛੋਟੀਆਂ ਗੱਡੀਆਂ ਦੀ ਮੇਨ ਗੱਲ ਵੀਡੀਓ ਨੂੰ ਸ਼ੇਅਰ ਕਰੋ ਭਾਈ ਉਹ ਬਹੁਤ ਜ਼ਰੂਰੀ ਹੈ ਜ਼ਰੂਰੀ ਗੱਲ ਹੈ ਨਾ ਆ ਵੇਖੋ ਨਾਲੇ ਇੰਨੇ ਲੋਕੀ ਆਏ ਆ ਥੈਂਕ ਯੂ ਜੀ ਸਭ ਜਣੇ ਆਏ ਆ ਆ ਬੜੇ ਭਰਾ ਵੇਖਣ ਦੇ ਬੜੀ ਸਪੋਰਟ ਮਿਲੀ ਇਹਨਾਂ ਵੱਲੋਂ ਬੜਾ ਮਜ਼ਾ ਆਇਆ ਥਰਮ ਸ਼ੇਅਰ ਕਰ ਦਿਓ ਮਿੱਤਰੋ ਚੰਗਾ ਜੀ ਅੱਜ ਤਾਂ ਅਗਲੇ ਨੂੰ ਪਾਰਟੀ ਨੂੰ ਆਦੀ ਨੂੰ ਦੋਸਤ ਆ ਉਹਦਾ ਹੈ ਨਾ